punjab 'ਚ ਆਏ ਹੜ੍ਹਾਂ ਨਾਲ ਜਿੱਥੇ ਜਨ ਜੀਵਨ ਪ੍ਰਭਾਵਿਤ ਹੋਣ ਨਾਲ ਵੱਡੀ ਗਿਣਤੀ 'ਚ ਲੋਕ ਆਪਣੇ ਘਰਾਂ ਤੋਂ ਬੇਘਰ ਹੋ ਗਏ, ਤਾਂ ਉੱਥੇ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਲੋਕਾਂ ਦਾ ਦਰਦ ਵੰਡਾਇਆ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਨੇ ਪ੍ਰਭਾਵਿਤ ਲੋਕਾਂ ਲਈ ਰਾਸ਼ਨ ਮੁਹੱਈਆ ਕਰਵਾਇਆ, ਨਾਲ ਹੀ ਉਹਨਾਂ ਦੇ ਸੁਪਨਿਆਂ ਦੇ ਘਰ ਜੋ ਕਿ ਢਹਿ ਢੇਰੀ ਹੋ ਗਏ ਹਨ, ਉਹਨਾਂ ਨੂੰ ਮੁੜ ਬਣਾਉਣ ਦਾ ਵਾਅਦਾ ਕੀਤਾ। ਆਪਣੇ ਵਾਅਦੇ ਤੇ ਕਾਇਮ ਰਹਿੰਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਹੜ੍ਹਾਂ ਤੋਂ ਪ੍ਰਭਾਵਿਤ ਲੋਕਾਂ ਨੂੰ ਮੁਆਵਜ਼ਾ ਦੇਣਾ ਵੀ ਸ਼ੁਰੂ ਕਰ ਦਿੱਤਾ ਹੈ, ਜਿਸ ਨਾਲ ਆਪਣਾ ਸਭ ਕੁਝ ਗਵਾ ਚੁੱਕੇ ਨਿਰਾਸ਼ ਲੋਕਾਂ ਦੇ ਚਿਹਰੇ ਤੇ ਮੁੜ ਮੁਸਕਾਨ ਆ ਗਈ ਹੈ ਤੇ ਸਭ ਕੁਝ ਸੰਭਵ ਹੋ ਸਕਿਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਪੰਜਾਬੀਆਂ ਪ੍ਰਤੀ ਦਿਲੋਂ ਹਮਦਰਦੀ ਤੇ ਸੁਚੱਜੀ ਸੋਚ ਦੇ ਸਦਕਾ।
ਆਪਾਂ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ, ਕਿਉਂਕਿ ਜਿੰਨਾ ਵੀ ਉਹਨਾਂ ਨੇ ਮੁਆਵਜ਼ਾ ਦਿੱਤਾ, ਚਲੋ ਕੁਝ ਕੁ ਕਿਸਾਨ ਦਾ ਭਾਰ ਜੋ ਹੈ ਹਲਕਾ ਹੋ ਗਿਆ ਹੈ। ਇਹਦੇ ਨਾਲ ਹੀ ਸਾਨੂੰ ਬਹੁਤ ਸੰਤੁਸ਼ਟੀ ਹੈ ਕਿ ਮਤਲਬ ਜੋ ਵੀ ਆਪਾਂ ਆੜ੍ਹਤੀਆਂ ਤੋਂ ਲੈ ਕੇ ਆਪਾਂ ਵਿਆਜ ਤੇ ਲਾਈਦੇ ਆ ਪੈਸੇ, ਕੁਝ ਹੱਦ ਤੱਕ ਮਤਲਬ ਸਾਡਾ ਜੋ ਹੀ ਨੁਕਸਾਨ ਦੀ ਭਰਪਾਈ ਬਹੁਤ ਵਧੀਆ ਹੋ ਗਈ।
ਦੇਸ਼ ਦੀ ਹਿਸਟਰੀ ਦੇ ਵਿੱਚ ਪਹਿਲੀ ਵਾਰ ਹੋ ਰਿਹਾ ਹੈ ਕਿ ਵੀਹ ਹਜ਼ਾਰ ਰੁਪਇਆ ਇੱਕ ਏਕੜ ਦਾ ਮੁਆਵਜ਼ੇ ਦਾ ਚੈੱਕ ਅੱਜ ਮਿਲਣ ਲੱਗਿਆ। Punjab ਜੰਮਿਆਂ ਨੂੰ ਨਿੱਤ ਮੁਹਿੰਮਾਂ, punjab ਦੀ ਜਿਹੜੀ ਜ਼ਿੰਦਗੀ ਪਟੜੀ ਤੋਂ ਉਤਰ ਲਈ ਆ, ਰਾਵੀ ਬਿਆਸ ਦੇ ਕਿਨਾਰੇ ਵਾਲੀ, ਉਹਨੂੰ ਪਟੜੀ ਤੇ ਲੈ ਕੇ ਆਉਣਾ ਸਾਡੀ ਆਪਣੀ ਜ਼ਿੰਮੇਵਾਰੀ ਵੀ ਹੈ, ਫਰਜ਼ ਵੀ ਹੈ। ਕੋਈ ਅਹਿਸਾਨ ਨਹੀਂ ਕਰ ਰਹੇ, ਪੁੰਨ ਦਾ ਕੰਮ ਕਰ ਰਹੇ ਹਾਂ, ਇਹ ਤੇ ਯੱਗ ਹੈ।
ਸਾਢੇ ਤਿੰਨ ਸੌ ਸਾਲਾ ਸ਼ਤਾਬਦੀਆਂ ਨੂੰ ਸੰਬੰਧਿਤ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸ਼ਹੀਦੀ ਨੂੰ ਸਮਰਪਿਤ ਵਿਸ਼ਾਲ ਨਗਰ ਕੀਰਤਨ ਸ੍ਰੀ ਅਕਾਲ ਤਖਤ ਸਾਹਿਬ ਜੀ ਤੋਂ ਆਰੰਭ ਹੋਇਆ। ਸੋ ਇਹ ਨਗਰ ਕੀਰਤਨ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਪੰਜ ਪਿਆਰੇ ਦੀ ਅਗਵਾਈ ਵਿੱਚ ਆਰੰਭ ਹੋ ਰਿਹਾ। ਸੋ ਤਸਵੀਰਾਂ ਸ੍ਰੀ ਅਕਾਲ ਤਖਤ ਸਾਹਿਬ ਜੀ ਤੋਂ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਵਿੱਚ ਸੰਗਤ ਨੇ ਸ਼ਮੂਲੀਅਤ ਕੀਤੀ ਹੈ ਅਤੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਛਤਰ ਛਾਇਆ ਹੇਠ ਇਹ ਨਗਰ ਕੀਰਤਨ ਜੋ ਕਿ ਅੱਜ ਸ੍ਰੀ ਅਕਾਲ ਤਖਤ ਸਾਹਿਬ ਜੀ ਤੋਂ ਆਰੰਭ ਹੋ ਕੇ ਔਰ ਦਰਬਾਰ ਸਾਹਿਬ ਦੀ ਪਰਿਕਰਮਾ ਰਾਹੀਂ ਹੁੰਦਾ ਹੋਇਆ ਇਹ ਨਗਰ ਕੀਰਤਨ ਸਭ ਤੋਂ ਪਹਿਲਾਂ ਸ੍ਰੀ ਅਨੰਦਪੁਰ ਸਾਹਿਬ ਵਿਖੇ, ਫਿਰ ਚਮਕੌਰ ਸਾਹਿਬ, ਫਿਰ ਚੰਡੀਗੜ੍ਹ ਅਤੇ ਹਰਿਆਣਾ ਰਾਹੀਂ ਹੁੰਦਾ ਹੋਇਆ ਦਿੱਲੀ ਵਿਖੇ ਸਮਾਪਤ ਹੋਵੇਗਾ। ਸੋ ਵੱਡੀ ਗਿਣਤੀ ਵਿੱਚ ਸੰਗਤਾਂ ਇੱਥੇ ਪਹੁੰਚੀਆਂ ਨੇ। ਸੋ ਅੱਗੇ ਅੱਗੇ ਤੁਸੀਂ ਦੇਖ ਸਕਦੇ ਹੋ ਕਿ ਨਗਰ ਕੀਰਤਨ ਦੀ ਸ਼ੋਭਾ ਵਧਾਉਣ ਵਾਸਤੇ ਪੰਜ ਪਿਆਰੇ ਅੱਗੇ ਅੱਗੇ ਔਰ ਉਸ ਦੇ ਪਿੱਛੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਲਕੀ ਵੀ ਸਰੂਪ ਔਰ ਇਸੇ ਤਰ੍ਹਾਂ ਹੀ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰੀ ਭਰ ਰਹੀਆਂ ਨੇ। ਸੱਚਖੰਡ ਸ੍ਰੀ ਦਰਬਾਰ ਸਾਹਿਬ ਦੀ ਤਸਵੀਰਾਂ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਪਰਿਕਰਮਾ ਦੇ ਵਿੱਚ ਇਹ ਨਗਰ ਕੀਰਤਨ ਆਰੰਭ ਹੋਇਆ ਹੈ। ਸੋ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਹਾਜ਼ਰੀ ਭਰੀ ਹੈ। ਸਾਢੇ ਤਿੰਨ ਸੌ ਸਾਲਾ ਸ਼ਤਾਬਦੀਆਂ ਸੰਗਤਾਂ ਜਿੱਥੇ ਕਿ ਵੱਖ-ਵੱਖ ਥਾਵਾਂ ਤੇ ਮਨਾ ਰਹੀਆਂ ਨੇ, ਉਸੇ ਤਰ੍ਹਾਂ ਹੀ ਅੱਜ ਇਹ nagar kirtan ਸ੍ਰੀ ਅਕਾਲ ਤਖਤ ਸਾਹਿਬ ਜੀ ਤੋਂ ਆਰੰਭ ਹੋ ਕੇ ਦਿੱਲੀ ਵਿਖੇ ਸਮਾਪਤ ਹੋਵੇਗਾ। ਸੋ ਰਸਤੇ ਦੇ ਵਿੱਚ ਸ੍ਰੀ ਅਨੰਦਪੁਰ ਸਾਹਿਬ ਔਰ ਇਸੇ ਤਰ੍ਹਾਂ ਹੀ ਉਸ ਤੋਂ ਬਾਅਦ ਚਮਕੌਰ ਸਾਹਿਬ, ਫਿਰ ਚੰਡੀਗੜ੍ਹ, ਫਿਰ ਕਰਨਾਲ, ਸੋਨੀਪਤ ਅਤੇ ਉਸ ਤੋਂ ਬਾਅਦ ਦਿੱਲੀ ਦੇ ਗੁਰਦੁਆਰਾ ਸੀਸਗੰਜ ਵਿਖੇ ਸਮਾਪਤ ਹੋਵੇਗਾ। ਸੋ ਇਹ nagar kirtan ਸਤਾਈ ਤਰੀਕ ਨੂੰ ਸਮਾਪਤ ਹੋਵੇਗਾ। ਸੋ ਵੱਡੀ ਗਿਣਤੀ 'ਚ ਸੰਗਤਾਂ ਇੱਥੇ ਪਹੁੰਚੀਆਂ ਨੇ। ਸੋ ਐਸਜੀਪੀਸੀ ਮੈਂਬਰ ਭਾਈ ਮਨਜੀਤ ਸਿੰਘ ਜੀ, ਜਗਮੋਹਨ ਰਾਜੂ ਜੀ, ਅਮਰਵੀਰ ਸਿੰਘ ਢੋਟ, ਕਰਨੈਲ ਪੀਰ ਮੁਹੰਮਦ ਅਤੇ ਹੋਰ ਵੀ ਸੰਸਥਾਵਾਂ ਇੱਥੇ ਪਹੁੰਚੇ। ਸੋ ਬਾਬਾ ਪ੍ਰਿਤਪਾਲ ਸਿੰਘ ਜੀ ਨੇ ਇਸ ਮੌਕੇ ਤੇ ਵੱਡਾ ਐਲਾਨ ਵੀ ਜਿਹੜਾ ਕੀਤਾ ਕਿ ਜਨਮ ਸਥਾਨ ਗੁਰੂ ਕੇ ਮਹਿਲ, ਜਿੱਥੇ ਕਿ ਉੱਥੇ ਦੇ ਜਿਹੜੇ ਬਾਜ਼ਾਰ ਨੇ ਆਲੇ ਦੁਆਲੇ ਦਾ, ਉਹਦਾ ਸੁੰਦਰੀਕਰਨ ਕੀਤਾ ਜਾਵੇਗਾ। ਸੋ ਇਹ ਸਭ ਤੋਂ ਪਹਿਲਾਂ ਪੰਜ ਪਿਆਰੇ ਉੱਥੇ ਗਏ, ਉੱਥੋਂ ਅਰਦਾਸ ਕਰਾ ਕੇ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਆਉਂਦੇ ਨੇ ਤੇ ਉਸ ਤੋਂ ਬਾਅਦ ਇਹ nagar kirtan ਸ੍ਰੀ ਅਕਾਲ ਤਖਤ ਸਾਹਿਬ ਜੀ ਤੋਂ ਆਰੰਭ ਹੁੰਦਾ। ਸੋ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਹਾਜ਼ਰੀ ਭਰੀ ਹੈ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਬੜੀ ਸ਼ਰਧਾ ਭਾਵਨਾ ਨਾਲ ਨਤਮਸਤਕ ਹੋ ਰਹੀਆਂ ਨੇ ਔਰ ਇਸੇ ਤਰ੍ਹਾਂ ਹੀ ਇਹ nagar kirtan ਜਿਹੜੀ ਕਿ ਰਵਾਨਗੀ ਹੋ ਰਹੀ ਹੈ। ਆਓ ਗੱਲਬਾਤ ਕਰਦੇ ਹਾਂ ਇਸ ਮੌਕੇ ਤੇ ਪ੍ਰਬੰਧਕਾਂ ਦਾ ਕੀ ਕਹਿਣਾ ਹੈ।
ਸੌ ਸਾਲ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹਾਦਤ ਨੂੰ, ਭਾਈ ਮਤੀ ਦਾਸ ਜੀ, ਸਤੀ ਦਾਸ ਜੀ, ਭਾਈ ਦਿਆਲਾ ਜੀ ਦੀ ਅਦੁੱਤੀ ਸ਼ਹਾਦਤ ਨੂੰ ਸਿਜਦੇ ਕਰਦੇ ਹੋਏ ਅਦੁੱਤੀ ਖਾਲਸਾ ਮਾਰਚ ਜਿਹੜਾ ਹੈ, ਉਹ ਗੁਰਸਾਗਰ ਸਾਹਿਬ ਤੋਂ ਪ੍ਰਾਰੰਭ ਹੋ ਕੇ ਔਰ ਅੱਜ ਹਰਮੰਦਰ ਸਾਹਿਬ ਦੀ ਧਰਤੀ ਦੇ ਉੱਤੇ ਗੁਰੂ ਕੇ ਮਹਿਲ ਤੋਂ ਅਰਦਾਸ ਕਰਕੇ ਅਕਾਲ ਤਖਤ ਸਾਹਿਬ ਦੀ ਅਸੀਸ ਲੈ ਕੇ ਅੱਜ ਇਹ ਪ੍ਰਾਰੰਭ ਹੋਇਆ ਹੈ, ਜਿਸ ਦਾ ਸਿਰਫ ਇੱਕੋ ਨਿਸ਼ਾਨਾ ਹੈ, ਪੰਥ ਦੇ ਵਿੱਚ ਏਕਤਾ, ਪ੍ਰੇਮ ਔਰ ਇਤਫਾਕ। ਔਰ ਉਹਦੇ ਵਾਸਤੇ ਇਹ ਛੋਟਾ ਜਿਹਾ ਨਿਮਾਣਾ ਜਿਹਾ ਉਪਰਾਲਾ All India Sikh Student Federation, All India Khalsa Invention ਸਾਰੇ ਪ੍ਰਾਰੰਭ ਹੋ ਕੇ ਸਰਬ ਧਰਮਾਂ ਦੇ ਮਹਾਂਪੁਰਸ਼ ਅੱਜ ਇਹਦੇ ਨਾਲ।
ਖਾਸ ਕਰਕੇ ਸੰਤ ਪ੍ਰਿਤਪਾਲ ਸਿੰਘ ਜੀ ਦੀ ਅਗਵਾਈ ਦੇ ਵਿੱਚ ਇਹ ਸਾਂਝੀ ਜਿਹੜੀ ਗੁਰੂ ਸਾਹਿਬ ਕਿਸੇ ਇੱਕ ਕੌਮ ਦੇ ਨਹੀਂ ਹਨ, ਉਹ ਸਾਰੇ ਸੰਸਾਰ ਦੇ, ਸਾਰੇ ਸਮਾਜ ਦੇ ਗੁਰੂ ਸਨ। ਉਹ ਸੁਨੇਹਾ ਅੱਜ ਜ਼ਰੂਰੀ ਪਹੁੰਚਾਉਣਾ ਜ਼ਰੂਰੀ ਹੋ ਗਿਆ ਕਿ ਸਾਰਾ ਸਮਾਜ, ਸਾਰਾ ਭਾਰਤ, ਸਾਰਾ ਸੰਸਾਰ ਇੱਕ ਪਰਿਵਾਰ ਹੈ। ਉਸ ਸੁਨੇਹੇ ਨੂੰ ਘਰ ਘਰ ਪਹੁੰਚਾਉਣ ਦੇ ਲਈ ਇਹ ਸੇਵਾ, ਇਹ ਯਾਤਰਾ ਦਾ ਜਿਹੜਾ ਆਯੋਜਨ ਹੈ, ਸਾਰਿਆਂ ਨੇ ਮਿਲ ਕੇ, ਸਾਰੀ ਸੰਗਤ ਨੇ ਮਿਲ ਕੇ ਕੀਤਾ ਹੈ। ਅੱਜ ਇੱਥੋਂ ਆਰੰਭ ਹੋ ਕੇ ਅਨੰਦਪੁਰ ਸਾਹਿਬ, ਚਮਕੌਰ ਸਾਹਿਬ ਔਰ ਹਰਿਆਣਾ ਦੇ ਜਿਹੜੇ ਇਤਿਹਾਸਿਕ ਗੁਰਦੁਆਰੇ ਨੇ, ਉਹ ਤੋਂ ਹੁੰਦੇ ਹੋਏ ਸਤਾਈ ਤਰੀਕ ਨੂੰ ਰਕਾਬਗੰਜ ਸਾਹਿਬ ਇਹਦੀ ਸਮਾਪਤੀ ਹੋਏਗੀ, ਜਿੱਥੇ ਅਸੀਂ ਬਹੁਤ ਵੱਡਾ ਦੀਵਾਨ ਸਜਾਇਆ ਹੈ ਔਰ ਸਾਰੇ ਭਾਰਤ ਤੋਂ ਉੱਥੇ ਸੰਗਤਾਂ ਆ ਰਹੀਆਂ ਨੇ। ਇਸ ਮੌਕੇ ਤੇ ਦੋ ਇੰਪੋਰਟੈਂਟ ਹੋਰ ਅਸੀਂ ਕੋਸ਼ਿਸ਼ ਸੇਵਾਵਾਂ ਲਿੱਤੀਆਂ ਨੇ। ਪਹਿਲੀ ਸੇਵਾ ਹੈ ਕਿ ਸ਼੍ਰੀ ਅੰਮ੍ਰਿਤਸਰ ਨੂੰ ਹੋਲੀ ਸਿਟੀ ਸਟੇਟਸ, ਉਹਦੇ ਤੇ ਘੱਟੋ ਘੱਟ ਅੰਮ੍ਰਿਤਸਰ ਤੋਂ ਸ਼ੁਰੂ ਹੁੰਦੇ ਹੋਏ ਉਹ ਹੋਲੀ ਸਿਟੀ ਸਟੇਟਸ ਦਿਵਾਉਣਾ ਹੈ। ਇੱਥੇ ਸ਼ਰਾਬ, ਤੰਬਾਕੂ, ਮੀਟ ਉਹਦਾ ਬੈਨ ਹੋਵੇ। ਦੂਜਾ ਹੈ ਕਿ ਜੇ ਤੁਸੀਂ ਗੁਰੂ ਕੇ ਮਹਿਲ, ਜਿੱਥੇ ਨੌਵੇਂ ਪਾਤਸ਼ਾਹੀ ਦਾ ਜਨਮ ਹੋਇਆ ਸੀਗਾ, ਇੱਥੋਂ ਜਦੋਂ ਤੁਸੀਂ ਚੱਲ ਕੇ ਜਾਂਦੇ ਹੋ ਤੇ ਉਹ ਸਾਰੀਆਂ ਗਲੀਆਂ ਸੜਕਾਂ ਬੜੀਆਂ ਭੀੜੀਆਂ, ਗੰਦੀਆਂ, ਤਾਰਾਂ ਸੁੱਟੀਆਂ ਹੋਈਆਂ, ਉਸ ਤਰ੍ਹਾਂ ਦੀਆਂ ਹੈ। ਜੇ ਤੁਸੀਂ ਇਟਲੀ, ਜਰਮਨੀ 'ਚ ਦੇਖੋ, ਪੋਂਪਈ ਦੇਖੋ, ਉੱਥੇ ਉਹਨਾਂ ਨੇ ਆਪਣੀ ਹੈਰੀਟੇਜ ਬਹੁਤ ਚੰਗੀ ਤਰ੍ਹਾਂ ਸੰਭਾਲ ਕੇ ਰੱਖੀ ਹੋਈ ਹੈ। ਅਸੀਂ ਅੱਜ ਇੱਕ ਹੋਰ ਉਪਰਾਲਾ ਸ਼ੁਰੂ ਕਰਨ ਜਾ ਰਹੇ ਹਾਂ ਕਿ ਉੱਥੋਂ ਦਾ ਦਰਬਾਰ ਸਾਹਿਬ ਤੋਂ ਲੈ ਕੇ ਗੁਰੂ ਕੇ ਮਹਿਲ ਤੱਕ ਜਿਹੜਾ ਇਨਫਰਾਸਟ੍ਰਕਚਰ ਹੈ, ਉਹਨੂੰ ਇੰਪਰੂਵ ਕਰਨ ਦਾ ਵੀ ਅਸੀਂ ਕਾਰ ਸੇਵਾ ਸ਼ੁਰੂ ਕਰਾਂਗੇ। ਇਹ ਆਪ ਜੀ ਦੇ ਅੱਗੇ ਸਾਰੇ ਦੇ ਅਰਦਾਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕਿਨੋ ਬੜੋ ਕਲੂ ਮੈਂ ਸਾਕਾ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸਤਿਗੁਰ ਸੱਚੇ ਪਾਤਸ਼ਾਹ, ਜਿਹੜੀ ਕਿ ਗੁਰੂ ਨਾਨਕ ਸਤਿਗੁਰ ਸੱਚੇ ਪਾਤਸ਼ਾਹ ਦੀ ਉਹਨਾਂ ਦਾ ਨਵਾਂ ਸਰੂਪ ਨੇ। ਸੋ ਉਹਨਾਂ ਨੇ ਇੱਕ ਇਤਿਹਾਸ ਰਚ ਦਿੱਤਾ ਸੀਗਾ, ਇੱਕ ਪੈਗਾਮ ਗਿਆ ਸੀ ਦੁਨੀਆ ਤੱਕ ਕਿ ਜੇ ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਤੇ ਖੱਤਰੀ ਬ੍ਰਾਹਮਣ ਸੂਦ ਵੈਸ਼ ਉਪਦੇਸ਼ ਚੌ ਵਰਨਾ ਕੋ ਸਾਂਝਾ। ਤੇ ਇਹ ਜੇ ਸੰਕਲਪ ਸਾਰਿਆਂ ਲਈ ਸਾਂਝਾ ਹੈ, ਜੇ ਗੁਰੂ ਮਹਾਰਾਜ ਦਾ ਫਰਮਾਨ ਸਾਰਿਆਂ ਲਈ ਸਾਂਝਾ ਹੈ, ਤੇ ਗੁਰੂ ਮਹਾਰਾਜ ਦਾ ਘਰ ਵੀ ਸਾਰਿਆਂ ਲਈ ਸਾਂਝਾ ਹੈ। ਤੇ ਇਸ ਦਰਬਾਰ ਦੇ ਵਿੱਚ ਸੁਣਵਾਈ ਵੀ ਹਰ ਧਰਮ ਦੀ ਇੱਕ ਸਾਂਝੇ ਰੂਪ ਦੇ ਵਿੱਚ ਜਿਹੜੀ ਹੈ ਕੀਤੀ ਜਾਂਦੀ, ਹਰ ਵਰਗ ਦੀ ਜਿਹੜੀ ਕੀਤੀ ਜਾਂਦੀ ਹੈ। ਇੱਧਰ ਨਿਆਂ ਵੀ ਸਾਂਝੇ ਰੂਪ ਦੇ ਵਿੱਚ ਜਿਹੜਾ ਹੈ ਉਹ ਵਰਤਦਾ ਹੈ। ਤੇ ਨਾਨਕ ਰਾਜ ਚਲਾਇਆ ਸੱਚ ਕੋਟ ਸਤਾਣੀ ਨੀਂਵ ਦਾ। ਨਾਨਕ ਸਤਿਗੁਰ ਸੱਚੇ ਪਾਤਸ਼ਾਹ ਗੁਰੂ ਨਾਨਕ ਮਹਾਰਾਜ ਨੇ ਇੱਕ ਰਾਜ ਚਲਾਇਆ ਹੈ ਤੇ ਉਹਦੀ ਨੀਂਹ ਜਿਹੜੀ ਹੈ ਉਹ ਸੱਚ ਦੇ ਨਾਲ, ਹੱਕ ਦੇ ਨਾਲ ਰੱਖੀ ਹੈ, ਗੁਰਬਾਣੀ ਦੇ ਨਾਲ ਰੱਖੀ ਹੈ। ਸੋ ਉਹੀ ਉਹ ਵਰਤਾਰਾ ਵਾਪਰਿਆ ਜਦੋਂ ਕਿਰਪਾ ਰਾਮ ਜੀ ਪੰਡਤ ਉਹ ਗੁਰੂ ਤੇਗ ਬਹਾਦਰ ਮਹਾਰਾਜ ਸਤ ਸਤਿਗੁਰ ਸੱਚੇ ਪਾਤਸ਼ਾਹ ਕੋਲ ਫਰਿਆਦ ਕਰਦੇ। ਕਲਯੁਗ ਦੇ ਵਿੱਚ ਕੇਵਲ ਇੱਕ ਹੀ ਜਿਹੜੀ ਹੈ ਉਹ ਸਤਯੁਗੀ ਕਿਰਨ ਸੀ ਜੋ ਅਨੰਦਪੁਰ ਸਾਹਿਬ ਦੇ ਉੱਤੇ ਟਿਕੀ ਹੋਈ ਸੀ। ਸੋ ਉਧਰ ਆਣ ਕੇ ਫਰਿਆਦ ਕਰਦੇ ਆ ਕਿ ਔਰੰਗਜ਼ੇਬ ਸਾਡਾ ਧਰਮ ਰੋੜਨ ਨੂੰ ਫਿਰਦਾ ਹੈ ਤੇ ਇੱਕ ਮਣ ਸਵਾ ਮਣ ਜਨੇਊ ਲਾਹ ਕੇ ਤੇ ਫਿਰ ਰੋਟੀ ਖਾਂਦਾ ਹੈ, ਤੇ ਸਾਡਾ ਧਰਮ ਬਚਾਇਆ ਜਾਵੇ। ਤੇ ਮਹਾਂਪੁਰਖ ਇਹ ਗੱਲ ਫਰਮਾਉਂਦੇ ਆ ਕਿ ਇਹ ਵਕਤ ਇੱਕ ਬਹੁਤ ਜਿਹੜੀ ਹੈ ਪਵਿੱਤਰ ਜੋਤ ਦੀ ਕੁਰਬਾਨੀ ਮੰਗਦੀ ਪਈ ਹੈ। ਤੇ ਲਾਗੇ ਬੈਠੇ ਗੁਰੂ ਗੋਬਿੰਦ ਰਾਏ ਜੀ, ਨੌ ਸਾਲ ਦੀ ਉਹਨਾਂ ਦੀ ਮਹਿਜ਼ ਜਿਹੜੀ ਹੈ ਉਹ ਉਮਰ, ਤੇ ਉਹ ਕਹਿੰਦੇ ਕਿ ਪਿਤਾ ਜੀ, ਆਪ ਜੀ ਤੋਂ ਵੱਡਾ ਮਹਾਂਪੁਰਸ਼ ਕੌਣ ਹੈ? ਆਪ ਜੀ ਤੋਂ ਵੱਡੀ ਇਲਾਹੀ ਜੋਤ ਹੈ ਕਿੱਥੇ? ਸੋ ਉਹਨਾਂ ਨੇ ਨਾ ਕੇਵਲ ਇੱਕ ਧਰਮ ਦੇ ਲਈ, ਪਰ ਜੋ ਕਨਸੈਪਟ ਹੈ ਗੁਰੂ ਨਾਨਕ ਸਤਿਗੁਰ ਸੱਚੇ ਪਾਤਸ਼ਾਹ ਦੇ ਘਰ ਦਾ, ਦਾ Guru Nanak school of thought, ਜਿਹਨੇ ਬਾਅਦ ਚੋਂ ਜਾ ਕੇ ਖਾਲਸਾ's ਵੇ ਆਫ ਲਾਈਫ ਦੇ ਵਿੱਚ ਤਬਦੀਲ ਹੋਣਾ ਆ, ਤੇ ਉਹ ਉਹਦੇ ਉੱਤੇ ਪੂਰਨ ਰੂਪ ਦੇ ਉੱਤੇ ਆਪ ਪਹਿਰਾ ਦਿੱਤਾ। ਤੇ ਜੋ ਇੱਕ ਧਰਮ ਰੁੜਦਾ ਜਾਂਦਾ ਸੀ ਜ਼ਬਰ ਦੇ ਖਿਲਾਫ, ਜ਼ੁਲਮ ਦੇ ਖਿਲਾਫ, ਜੇ ਉਸ ਵੇਲੇ ਕਿਸੇ ਹੋਰ ਧਰਮ ਦੇ ਉੱਤੇ ਵੀ ਇਹੀ ਜਿਹੜਾ ਸੰਕਟ ਆਇਆ ਹੁੰਦਾ ਤੇ ਬਿਲਕੁਲ ਇਹ ਕੋਈ ਕਹਿਣੀ ਅਤਕਥਨੀ ਨਹੀਂ ਹੈ ਕਿ ਮਹਾਰਾਜ ਨੇ ਇਸੇ ਤਰੀਕੇ ਨਾਲ ਉਹਨਾਂ ਦੇ ਵੀ ਬਾਂਹ ਫੜਨੀ ਸੀ। ਸੋ ਜ਼ੁਲਮ ਦਾ ਟਾਕਰਾ ਕਰਦਾ ਇਹ ਘਰ, ਜੇ ਇੱਧਰ ਸੰਗਤ ਸਾਂਝੀ ਹੈ, ਪੰਗਤ ਸਾਂਝੀ ਹੈ, ਤਾਂ ਨਿਆਂ ਵੀ ਇੱਧਰ ਜਿਹੜਾ ਹੈ ਉਹ ਸਾਂਝਾ, ਸੰਕਲਪ ਵੀ ਜਿਹੜਾ ਸਾਂਝਾ, ਉਪਦੇਸ਼ ਵੀ ਇੱਧਰ ਸਾਂਝਾ। ਸੋ ਮੈਂ ਧੰਨਵਾਦ ਕਰਨਾ ਚਾਹੁੰਦਾ ਹੈ ਸੰਤ ਬਾਬਾ ਪ੍ਰਿਤਪਾਲ ਸਿੰਘ ਜੀ, ਤੇ ਇਹਨਾਂ ਨੇ ਜੋ ਵੱਡਾ ਉਪਰਾਲਾ ਕੀਤਾ, ਇਹ ਸੁਨੇਹਾ, ਇਹ ਗੂੰਜ ਜਿੱਥੇ ਅੱਜ ਅਮਰੀਕਾ ਦੇ ਵਿੱਚ ਮਨਾਇਆ ਜਾ ਰਿਹਾ, ਕੈਨੇਡਾ ਦੇ ਵਿੱਚ ਮਨਾਇਆ ਜਾ ਰਿਹਾ, ਇਟਲੀ ਦੇ ਵਿੱਚ, ਯੂਕੇ ਦੇ ਵਿੱਚ, ਆਸਟ੍ਰੇਲੀਆ ਦੇ ਵਿੱਚ, ਵੱਖੋ ਵੱਖਰੇ ਥਾਵਾਂ ਤੋਂ ਸੱਜਣਾ ਦਾ ਜਿਹੜਾ ਫੋਨ ਆਇਆ ਤੇ ਸੰਗਤਾਂ ਜੁੜੀਆਂ ਨੇ, ਉਧਰ ਹੀ ਇਹ ਪੈਗਾਮ ਜਿਹੜਾ ਹੈ ਉਹ ਅੱਜ ਭਾਰਤ ਦੀ ਧਰਤੀ ਦੇ ਉੱਤੇ ਵੀ ਇੱਕ ਇੱਕ ਘਰ, ਸ਼ਹਿਰ, ਪਿੰਡ ਦੇ ਵਿੱਚ ਜਿਹੜਾ ਉਹ ਜਾ ਰਿਹਾ ਹੈ। ਸੋ ਇਸੇ ਤਰੀਕੇ ਦੇ ਨਾਲ All India Sikh Students Federation ਵੀ ਇਸ ਕਾਰਜ ਦੇ ਵਿੱਚ ਆਪਣੀ ਪੂਰਨ ਜਿਹੜੀ ਹੈ ਉਹ ਸ਼ਮੂਲੀਅਤ ਕੀਤੀ ਹੈ। ਉਹ ਭਾਈ ਕਰਨੈਲ ਸਿੰਘ ਜੀ ਪੀਰ ਮੁਹੰਮਦ ਖੜੋਤੇ ਨੇ, ਭਾਈ ਅਮਰਵੀਰ ਸਿੰਘ ਜੀ ਢੋਟ ਖੜੋਤੇ ਨੇ, ਭਾਈ ਸਾਹਿਬ ਭਾਈ ਮਨਜੀਤ ਸਿੰਘ ਜੀ, ਇਹ ਸਮੁੱਚੀ ਜਿਹੜੀ ਹੈ ਲੀਡਰਸ਼ਿਪ ਵੀ ਜਿਹੜੀ ਹੈ ਉਹ ਵੱਧ ਚੜ੍ਹ ਕੇ ਇਸ ਨਗਰ ਕੀਰਤਨ ਦੇ ਵਿੱਚ ਸਾਥ ਦੇ ਰਹੀ।
ਦੇਣ ਦੀ ਗੱਲ ਰਾਜੂ ਜੀ ਨੇ ਕੀਤੀ ਹੈ, ਮੈਂ ਇਹਨਾਂ ਦੀ ਸ਼ਲਾਘਾ ਕਰਦਾ, ਕਿਉਂਕਿ ਇਹ ਮੁੱਦਾ ਉੱਨੀ ਸੌ ਇਕਿਆਸੀ ਬਿਆਸੀ ਵਿੱਚ All India Sikh Student Federation ਦੇ ਪ੍ਰਧਾਨ ਭਾਈ ਅਮਰੀਕ ਸਿੰਘ ਜੀ ਨੇ ਤੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਿਆਂ ਉਠਾਇਆ ਸੀ। ਮੈਂ ਇਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਹੈ ਕਿ ਤੁਹਾਡਾ ਸੈਂਟਰ ਦੇ ਵਿੱਚ ਪੂਰਾ ਹੱਥ ਹੈ ਤੇ ਅੰਮ੍ਰਿਤਸਰ ਸ਼ਹਿਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦੇ ਦਿਓ। ਇਹ ਤੁਸੀਂ ਬਹੁਤ ਚੰਗੀ ਗੱਲ ਕੀਤੀ ਹੈ, ਮੈਂ ਤੁਹਾਡੀ ਸ਼ਲਾਘਾ ਕਰਨੀ ਚਾਹੁੰਦਾ।
ਸ਼ਹੀਦੀ ਸ਼ਹਾਦਤ ਨੂੰ ਸਮਰਪਿਤ ਜੋ ਅੱਜ nagar kirtan ਹੈ, ਬਹੁਤ ਹੀ ਸਤਿਕਾਰਯੋਗ ਸੰਤ ਮਹਾਂਪੁਰਸ਼ ਸੰਤ ਪ੍ਰਤਾਪ ਸਿੰਘ ਜੀ ਚੰਡੀਗੜ੍ਹ ਝੀਰ ਵਾਲਿਆਂ ਵੱਲੋਂ ਜੋ ਕਿ ਅੱਜ ਅਕਾਲ ਤਖਤ ਸਾਹਿਬ ਤੋਂ ਆਰੰਭ ਹੋਇਆ ਹੈ, ਬਹੁਤ ਹੀ ਵੱਡਾ ਇਹ ਉਪਰਾਲਾ ਹੈ ਮਹਾਂਪੁਰਖਾਂ ਦਾ, ਕਿਉਂਕਿ ਹਰ ਸਾਲ nagar kirtan ਚੰਡੀਗੜ੍ਹ ਤੋਂ ਚੀਨ ਤੋਂ ਲੈ ਕੇ ਆਉਂਦੇ ਨੇ ਬਾਬਾ ਜੀ।
ਮੇਰੀ ਇਹਨਾਂ ਨੇ ਇੱਕ ਹੋਰ ਵੀ ਗੱਲ ਕੀਤੀ, ਢੋਲ ਸਾਹਿਬ ਦੱਸ ਦਿੰਦੇ ਆ।
ਅੱਜ ਮਹਾਰਾਜ ਗੁਰੂ ਤੇਗ ਬਹਾਦਰ ਮਹਾਰਾਜ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਹਾਦਤ ਨੂੰ ਸਮਰਪਿਤ ਜੋ nagar kirtan ਹੈ, ਇਹ ਗੁਰੂ ਕੇ ਮਹਿਲ ਤੋਂ ਆਰੰਭ ਹੋਇਆ ਹੈ ਅਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਛਤਰ ਸਾਇਆ ਹੇਠ ਇਹ nagar kirtan ਜਿਹੜਾ ਵਾ ਅੱਜ ਜਾ ਰਿਹਾ ਹੈ। ਬਹੁਤ ਹੀ ਸਤਿਕਾਰਯੋਗ ਇਸ nagar kirtan ਦੇ ਵਿੱਚ ਜਿਹੜੇ ਮੇਰੇ ਵੱਡੇ ਵੀਰ ਕਰਨੈਲ ਸਿੰਘ ਜੀ ਪੀਰ ਮੁਹੰਮਦ, ਭਾਈ ਮਨਜੀਤ ਸਿੰਘ ਜੀ, ਭਾਈ ਕਮਲਜੀਤ ਸਿੰਘ ਜੀ, ਬੀਜੇਪੀ ਤੋਂ ਸਾਡੇ ਰਾਜੂ ਭਾਈ ਜਿਹੜੇ ਨੇ ਉੱਥੇ ਇੰਚਾਰਜ ਨੇ ਹਲਕਾ ਪੂਰਬੀ ਤੋਂ, ਉਹ ਨੇ, ਹੋਰ ਹੀ ਸੰਤ ਮਹਾਂਪੁਰਸ਼ ਗੋਬਿੰਦ ਸਿੰਘ ਜੀ, ਸਾਰੇ ਹੀ ਹੋਰ ਸੰਤ ਮਹਾਂਪੁਰਸ਼ ਸ਼ਮੂਲੀਅਤ ਕਰ ਰਹੇ ਹਨ। ਮੈਂ ਆਪਣੇ ਵੱਲੋਂ ਸਿੱਖ ਫੈਡਰੇਸ਼ਨ ਮਹਿਤਾ ਵੱਲੋਂ ਸਾਰਿਆਂ ਨੂੰ ਇੱਥੇ ਆਉਂਦੇ ਜੀ ਆਖਦਾ ਹਾਂ ਅਤੇ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਕਿ ਤਗੜੇ ਹੋ ਕੇ ਆਪਾਂ ਜਿਹੜਾ ਸ਼ਹੀਦੀ ਸਾਗਰ ਤੇ nagar kirtan ਆ, ਇਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਈਏ ਅਤੇ ਸ੍ਰੀ ਅਨੰਦਪੁਰ ਸਾਹਿਬ ਧਰਤੀ ਤੇ ਆਪਾਂ ਪਹੁੰਚ ਗਏ, ਕਿਉਂਕਿ ਗੁਰੂ ਮਹਾਰਾਜ ਨੇ ਜੋ ਸਾਨੂੰ ਉਪਦੇਸ਼ ਦਿੱਤਾ ਹੈ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦਾ, ਵੰਡ ਛਕਣ ਦਾ, ਅੰਮ੍ਰਿਤ ਛਕਣ ਦਾ, ਗੁਰੂ ਮਹਾਰਾਜ ਜੁੜਨ ਦਾ, ਇਹ ਸਾਰੇ ਰਲ ਮਿਲ ਕੇ ਉਪਦੇਸ਼ ਦਾ ਵਧੀਆ, ਕਿਉਂਕਿ ਇਹ nagar kirtan ਜੋ ਅੱਜ ਆਰੰਭ ਹੋਇਆ ਹੈ, ਪੜਾਅ ਦਾ ਪੜਾਅ ਇਹਨੇ ਅਨੰਦਪੁਰ ਸਾਹਿਬ ਤੋਂ ਹੁੰਦਾ ਹੋਇਆ, ਹਰਿਆਣੇ ਤੋਂ ਹੁੰਦਾ ਹੋਇਆ, ਇਹ ਦਿੱਲੀ ਵਿਖੇ ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਇਹਦੀ ਸ- ਇਹਦੀ ਸਮਾਪਤੀ ਹੋਣੀ ਹੈ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ, ਨੌਜਵਾਨ ਵੀਰਾਂ ਨੂੰ ਬੇਨਤੀ ਕਰਦਾ ਹਾਂ ਕਿ ਤਗੜੇ ਹੋ ਕੇ nagar kirtan ਵਿੱਚ ਆਪਾਂ ਹਿੱਸਾ ਲਈਏ। ਅਤੇ ਅੱਜ ਸੰਤ ਗਿਆਨੀ ਪ੍ਰਿਤਪਾਲ ਸਿੰਘ ਜੀ ਉਹਨਾਂ ਨੇ ਇੱਕ ਬਹੁਤ ਹੀ ਵਧੀਆ ਐਲਾਨ ਕੀਤਾ ਹੈ ਕਿ ਜਿਹੜਾ ਗੁਰਦੁਆਰਾ ਗੁਰੂ ਕੇ ਮਹਿਲ ਜਿਹੜੀ ਸੜਕਾਂ ਵਾ ਉੱਥੋਂ ਦੇ ਸੁੰਦਰੀਕਰਨ ਵਾਸਤੇ, ਉਦੋਂ ਦੀ ਜੋ ਬਿਜਲੀ ਤਾਰਾਂ ਨੇ, ਹੋਰ ਵੀ ਜਿਹੜਾ ਰਸਤਾ ਹੈ ਸਾਰਾ ਉਹਨੂੰ ਵਧੀਆ ਤਰੀਕੇ ਨਾਲ ਸਰਮਰਗਰ ਲਾ ਲਾ ਕੇ ਉਹਨੂੰ ਵਧੀਆ ਬਣਾ ਰਹੇ ਹਨ। ਮੈਂ ਸਾਰਿਆਂ ਇਹਨਾਂ ਦਾ ਵੀ ਧੰਨਵਾਦ ਕਰਦਾ ਹਾਂ ਅਤੇ ਸਮੁੱਚੀਆਂ ਸੰਗਤਾਂ ਨੂੰ ਬੇਨਤੀ ਕਰਦਾ ਹਾਂ ਕਿ ਮਹਾਂਪੁਰਖਾਂ ਸਾਥ ਦੇਈਏ, ਕਿਉਂਕਿ ਇਹ ਸਾਡਾ ਜੋ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਸਮਾਗਮ ਚੱਲ ਰਿਹਾ ਹੈ, ਇਹਦੇ ਵਿੱਚ ਗਿਆਨੀ ਪ੍ਰਿਤਪਾਲ ਸਿੰਘ ਨੇ ਮਹਾਂਪੁਰਖਾਂ ਨੇ ਜੋ ਐਲਾਨ ਕੀਤਾ ਹੈ, ਇਹ ਬਹੁਤ ਹੀ ਵੱਡਾ ਉਪਰਾਲਾ ਹੈ, ਬੜੀ ਸਮੇਂ ਦੀ ਮੰਗ ਸੀ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਇਹਨਾਂ ਸਾਥ ਦੇਈਏ ਅਤੇ ਵੱਧ ਚੜ੍ਹ ਕੇ ਸਾਥ ਦੇਈਏ। ਸਿੱਖ ਫੈਡਰੇਸ਼ਨ ਮਹਿਤਾ ਵੱਲੋਂ ਸਾਰਿਆਂ ਨੂੰ ਬੇਨਤੀ ਹੈ ਕਿ nagar kirtan ਹਾਜ਼ਰੀ ਭਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਤੁਸੀਂ ਦੇਖ ਸਕਦੇ ਹੋ ਕਿ ਇਹ nagar kirtan ਦੀ ਜਿਹੜੀ ਕਿ ਰਵਾਨਗੀ ਹੋਈ ਹੈ ਔਰ ਇਸ ਮੌਕੇ ਤੇ ਪ੍ਰਬੰਧਕਾਂ ਨਾਲ ਵੀ ਗੱਲਬਾਤ ਕੀਤੀ ਗਈ ਹੈ ਤੇ ਇਸ ਮੌਕੇ ਤੇ ਬਾਬਾ ਪ੍ਰਿਤਪਾਲ ਸਿੰਘ ਨੇ ਕਿਹਾ ਕਿ ਸ਼੍ਰੋਮਣੀ ਕਮੇਟੀ ਦੇ ਸਹਿਯੋਗ ਨਾਲ, ਨਗਰ ਨਿਗਮ ਦੇ ਸਹਿਯੋਗ ਨਾਲ ਔਰ ਬਾਬਾ ਪ੍ਰਤਪਾਲ ਸਿੰਘ ਕਾਰ ਸੇਵਾ ਵਾਲਿਆਂ ਨੇ ਵੀ ਕਿਹਾ ਕਿ ਆਉਂਦੇ ਸਾਲ ਤੱਕ ਅਸੀਂ ਜਿਹੜਾ ਕਿ ਗੁਰੂ ਕੇ ਮਹਿਲ ਜਨਮ ਸਥਾਨ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜਿਹੜਾ ਉਸ ਦਾ ਆਲੇ ਦੁਆਲੇ ਦੇ ਬਾਜ਼ਾਰ ਨੇ ਅਤੇ ਜਿੰਨੇ ਵੀ ਉੱਥੇ ਆਲੇ ਦੁਆਲੇ ਰਸਤੇ ਪੈਂਦੇ ਨੇ, ਉਹਨਾਂ ਦਾ ਸੁੰਦਰੀਕਰਨ ਕੀਤਾ ਜਾਵੇਗਾ ਔਰ ਵਧੀਆ ਤਰੀਕੇ ਨਾਲ ਬਾਹਰ ਵਿਦੇਸ਼ਾਂ ਦੇ ਜਿਹੜੇ ਰੁੱਖ ਦੇਖਦੇ ਹੋਏ, ਜਿਵੇਂ ਵਿਦੇਸ਼ਾਂ ਦੇ ਵਿੱਚ ਸ਼ਹਿਰ ਸਜਾਏ ਹੋਏ ਨੇ, ਇਸੇ ਤਰ੍ਹਾਂ ਹੀ ਅੰਮ੍ਰਿਤਸਰ ਸ਼ਹਿਰ ਨੂੰ ਸਜਾਇਆ ਜਾਵੇਗਾ। ਔਰ ਜਗਮੋਹਨ ਰਾਜੂ ਨੇ ਕਿਹਾ ਕਿ ਅਸੀਂ ਸੈਂਟਰ ਗੌਰਮੈਂਟ ਅੱਗੇ ਵੀ ਅਪੀਲ ਕਰਾਂਗੇ ਕਿ ਅੰਮ੍ਰਿਤਸਰ ਸ਼ਹਿਰ ਨੂੰ ਪਵਿੱਤਰ ਸ਼ਹਿਰ ਦਾ ਜਿਹੜਾ ਕਿ ਦਰਜਾ ਦਿੱਤਾ ਜਾ- ਦਿੱਤਾ ਜਾਵੇ। ਸੋ ਸਾਢੇ ਤਿੰਨ ਸੌ ਸਾਲਾ ਸੰਬੰਧੀ ਇਹ nagar kirtan ਅੱਜ ਸ਼੍ਰੀ ਅਕਾਲ ਤਖਤ ਸਾਹਿਬ ਜੀ ਤੋਂ ਆਰੰਭ ਹੋ ਕੇ ਸ਼੍ਰੀ ਅਨੰਦਪੁਰ ਸਾਹਿਬ, ਹਰਿਆਣਾ ਅਤੇ ਉਸ ਤੋਂ ਬਾਅਦ ਦਿੱਲੀ ਵਿਖੇ ਸਮਾਪਤ ਹੋਵੇਗਾ। DainikSavera ਤੋਂ ਗੁਰਪ੍ਰੀਤ ਸਿੰਘ, ਅੰਮ੍ਰਿਤਸਰ।